ਸਵੇਰੇ ਸਵੇਰੇ ਜਲੰਧਰ ਦੇ ਵਿੱਚ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਦੱਸ ਦਈਏ ਕਿ ਇੱਕ ਫੌਜ ਦੇ ਟਰੱਕ ਅਤੇ 16 ਟਾਇਰਾ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ ਹੈ। ਇਸ ਹਾਦਸੇ ਦੇ ਵਿੱਚ 5 ਜਵਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਹਾਦਸਾ ਸੁੱਚੀ ਪਿੰਡ ਨੇੜੇ ਵਾਪਰਿਆ, ਜਿੱਥੇ ਫੌਜ ਦੇ ਟਰੱਕ ਅਤੇ 16 ਟਾਇਰਾ ਟਰੱਕ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਇਸ ਘਟਨਾ ਦੇ ਵਿੱਚ ਫੌਜ ਦੇ ਕਰੀਬ 5 ਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫੌਜ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਹਾਦਸਾ ਕਰੀਬ ਸਵੇਰੇ 6 ਵਜੇ ਵਾਪਰਿਆ ਤੇ ਹੁਣ ਇਸ ਪੂਰੀ ਘਟਨਾ ਦੀ CCTV ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਫੌਜ ਦਾ ਟਰੱਕ ਅੱਗੇ ਜਾ ਰਹੇ ਟਰੱਕ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਪਿੱਛੇ ਤੋਂ ਆ ਰਹੇ ਟਰੱਕ ਨੇ ਫੌਜ ਦੇ ਟਰੱਕ ਨੂੰ ਟੱਕਰ ਮਾਰੀ ਤੇ ਇਹ ਵੱਡਾ ਹਾਦਸਾ ਵਾਪਰਿਆ। ਪੁਲਿਸ ਨੇ CCTV ਦੇ ਆਧਾਰ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਰਾਮਾ ਮੰਡੀ ਥਾਣੇ ਦੇ SHO Gurpreet Singh ਨੇ ਦੱਸਿਆ ਕਿ ਸਾਨੂੰ ਸਵੇਰੇ ਕੰਟਰੋਲ ਰੂਮ ਤੋਂ ਘਟਨਾ ਦੀ ਸੂਚਨਾ ਮਿਲੀ ਕਿ ਇੱਕ ਹਾਦਸਾ ਹੋਇਆ ਹੈ, ਜਿੱਥੇ ਇੱਕ ਫੌਜੀ ਟਰੱਕ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਟਰੱਕ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ। ਟਰੱਕ ਦੇ ਵਿੱਚ ਸਵਾਰ ਫੌਜ ਦੇ 5 ਜਵਾਨ ਇਸ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸੂਚਨਾ ਮਿਲਦੇ ਹੀ ਰੋਡ ਸੇਫਟੀ ਦੀਆਂ ਫੋਰਸਾਂ ਵੀ ਮੌਕੇ ਤੇ ਪੁੱਜੀਆਂ ਅਤੇ ਪੁਲਿਸ ਵੀ ਮੌਕੇ ਤੇ ਪੁੱਜੀ। ਜ਼ਖਮੀਆਂ ਨੂੰ ਹਸਪਤਾਲ ਭੇਜਣ ਤੋਂ ਬਾਅਦ ਫੌਜ ਨੇ ਕ੍ਰੇਨ ਦੀ ਮਦਦ ਦੇ ਨਾਲ ਦੋਵਾਂ ਵਾਹਨਾਂ ਨੂੰ ਸਾਈਡ ਤੇ ਕੀਤਾ। ਹਾਲਾਂਕਿ ਇਸ ਦੌਰਾਨ ਲੰਬਾ ਜਾਮ ਲੱਗ ਗਿਆ, ਪਰ ਖੁਸ਼ਕਿਸਮਤੀ ਇਸ ਦੇ ਵਿੱਚ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਦੇ ਕਾਰਨਾਂ ਦੀ ਜਾਂਚ ਹਲੇ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਫਿਲਹਾਲ ਟਰੱਕ ਡਰਾਈਵਰ ਫਰਾਰ ਹੈ, ਜਿਸ ਦੀ ਭਾਲ ਕੀਤੀ ਜਾ ਰਹੀ ਹੈ, ਪਰ ਪੁਲਿਸ ਦੇ ਵੱਲੋਂ CCTV ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ये हमारे को तो बाद में पता चला है कि ये ट्रक ने ये हमारी फौजी गाड़ी को मार दिया है और पीछे से मारा है और आगे इस साइड में निकल गई है। और चोट ये अपना कैंट से ही आए हैं, लोकल ही हैं, यहाँ ड्यूटी के लिए थे। आए, ठीक। पाँच जाने थे। हाँ, अभी तक तो ठीक ही है, अभी पता हम बता नहीं सकते जी कुछ भी अभी हम इसके लिए तो।
ਅੱਜ ਸਵੇਰ 7 ਵਜੇ ਸਾਨੂੰ ਕੰਟਰੋਲ ਤੋਂ ਮੈਸੇਜ ਆਇਆ ਕਿ ਆਰਮੀ ਦੀ ਗੱਡੀ ਦਾ ਜਿਹੜਾ ਵਾ ਲੰਮਾ ਪਿੰਡ ਚੌਂਕ ਔਰ ਇਹਦੇ ਸੁੱਚੀ ਪਿੰਡ ਦੇ ਦਰਮਿਆਨ ਦੇ ਕਰਕੇ ਐਕਸੀਡੈਂਟ ਹੋਇਆ, ਔਰ ਜਿਸ ਤੇ ਅਸੀਂ ਇਮੀਡੀਏਟਲੀ ਸਾਡਾ ਡਿਊਟੀ ਅਫਸਰ ਵੀ ਪਹੁੰਚ ਗਿਆ ਔਰ ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ, ਮੈਂ ਵੀ ਆਪ ਮੌਕੇ ਤੇ ਆ ਗਿਆ। ਔਰ ਜਦੋਂ ਇੱਥੇ ਦੇਖਿਆ ਤਾਂ ਇੱਕ ਆਰਮੀ ਦੀ ਗੱਡੀ ਜਿਹੜੀ PAP ਚੌਂਕ ਵੱਲੋਂ ਪਠਾਨਕੋਟ ਚੌਂਕ ਵੱਲ ਨੂੰ ਜਾ ਰਹੀ ਸੀ ਔਰ ਉਹਦੇ ਵਿੱਚ 5 ਜਿਹੜੇ ਆਰਮੀ ਦੇ ਜਵਾਨ ਸਵਾਰ ਸੀਗੇ ਔਰ ਉਹਨੂੰ ਪਿੱਛੋਂ ਇੱਕ 16 ਟਾਇਰੀ ਟਰੱਕ ਸੀਗਾ ਜੋ ਲੋਡ ਆ, ਜੇ ਫਿਲਹਾਲ ਪਤਾ ਨਹੀਂ ਲੱਗ ਸਕਿਆ ਇਹਦੇ ਵਿੱਚ ਕਿ ਕੀ ਲੱਦਿਆ ਹੋਇਆ, ਔਰ ਇਹਨੇ ਪਿੱਛੋਂ ਉਹਨੂੰ ਹਿੱਟ ਕੀਤਾ ਔਰ ਉਸ ਪਾਸੇ ਇਹਨੂੰ ਧੱਕਾ ਧੱਕ ਕੇ ਗੱਡੀ ਨੂੰ ਇਧਰਲੇ ਰੋਡ ਦੇ ਉੱਤੇ ਦੋਨੋਂ ਗੱਡੀਆਂ ਆ ਗਈਆਂ ਔਰ ਜਿਹੜੀ ਆਰਮੀ ਦੀ ਗੱਡੀ ਹੈ, ਇਹ ਪਲਟੀਆਂ ਖਾ ਕੇ ਇਸ ਪਾਸੇ ਕਾਫੀ ਇਹਦੇ ਵਿੱਚ ਜਿਹੜੇ ਜਵਾਨ ਸੀਗੇ ਉਹ ਇੰਜਰਡ ਨੇ, ਵੈਸੇ ਉੱਦਾਂ ਠੀਕ ਨੇ ਔਰ ਸਾਰਿਆਂ ਨੂੰ ਜਿਹੜਾ ਵਾ ਪੰਜ ਜਵਾਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ।
ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਹੋਇਆ। ਬੰਦੇ ਇੰਜਰਡ ਹੈਗੇ ਨੇ ਵਿੱਚ ਦੋ ਕੁ ਜ਼ਿਆਦਾ ਸੀਰੀਅਸ ਨੇ, ਬਟ ਫਿਲਹਾਲ ਠੀਕ ਨੇ।
ਟਰੱਕ ਵਾਲੇ ਦੀ ਸਰ, ਟਰੱਕ ਗਲਤੀ ਕਿਹਦੀ ਮੰਨੀ ਜਾਂਦੀ ਹੈ?
ਗਲਤੀ ਤਾਂ ਦੇਖੋ ਜੀ ਸ਼ਰੇਆਮ ਹੀ ਟਰੱਕ ਵਾਲੇ ਦੀ ਹੈ, ਜਿਹਨੇ ਪਿੱਛੋਂ ਗੱਡੀ ਨੂੰ ਹਿੱਟ ਕਰਕੇ ਤੇ ਇੰਨੀ ਜ਼ਬਰਦਸਤ ਦੂਰ ਤੱਕ ਘੜੀਸਦਾ ਲੈ ਆਇਆ ਗੱਡੀ ਨੂੰ।
ਟਰੱਕ ਵੀ ਪੀਏਪੀ ਵੱਲੋਂ ਆ ਰਿਹਾ ਸੀ?
ਟਰੱਕ ਵੀ ਪਿੱਛੋਂ ਆ ਰਿਹਾ ਸੀਗਾ ਔਰ ਜ਼ਿਆਦਾ ਸਪੀਡ ਦੇ, ਓਵਰ ਸਪੀਡ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਪਿੱਛੋਂ ਹਿੱਟ ਕਰ ਦਿੱਤਾ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੈ।